ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਨੂੰ ਇੱਕ ਆਹ ਕਾਲੀ ਵੈੜ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਆਇਰਸ਼ਾਇਰ ਵੈੜ ਤੁਹਾਨੂੰ ਦਿਖਾਉਣੀ ਹੈ। ਬੜੇ ਕਮਾਲ ਦੀ, ਬੜੀ ਸੋਹਣੀ ਵੈੜ ਆ ਤੇ ਨੋਰਮਲ ਰੇਟ ਹੀ ਹੁੰਦੇ ਚਲੋ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਦੇ ਕੋਲ। ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਆਪਣੀਆਂ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਤਰੇਹਠ ਅਠਤਾਲੀ ਇੱਕ ਉਣਾਨਵੇਂ।
ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ?
ਮੈਂ ਨਾ ਬਾਬਾ ਜੀ, ਬਾਬੇ ਦੀ ਬੜੀ ਮਿਹਰ ਆ ਜੀ।
ਫੋਨ ਕਿੰਨੇ ਕ ਆ ਜਾਂਦੇ ਫਿਰ?
ਫੋਨ ਬੜਾ ਆਉਂਦਾ ਭਾਜੀ, ਮਾਲ ਪੂਰਾ ਨਹੀਂ ਹੁੰਦਾ ਸਾਡੇ ਕਦੇ।
ਅੱਛਾ ਅੱਛਾ
ਆਹ ਤੇ ਬੜੇ ਧੱਕੇ ਨਾਲ ਉਹ ਵੀ ਵੀਰ ਲੈ ਗਏ, ਇੱਕ ਫੇਰ ਵੇਚੀ ਹੈ।
ਅੱਛਾ, ਇੱਕ ਉਹ ਚਿੱਟੀ ਆਉਣ ਤੋਂ ਪਹਿਲਾਂ ਵੇਖ ਗਈ ਹਨਾ?
ਹਾਂਜੀ, ਬੜੇ ਜ਼ੋਰ ਨਾਲ ਰੱਖੀ ਪਰ ਨਹੀਂ ਵੀਰਾਂ ਨੇ ਰੱਖਣ ਦਿੱਤੀ।
ਠੀਕ ਆ।
ਹਾਂਜੀ,
ਅੱਜ ਵੀ ਇੱਕ ਆਇਰਸ਼ਾਇਰ ਆ ਤੇ ਇੱਕ ਕਾਲੇ ਰੰਗ ਦੀ ਹੈ ਹਨਾ?
ਇੱਕ ਜਰਸੀ ਆ ਜੀ ਪੰਜਾਬ ਵਾਲੀ।
ਪਹਿਲਾਂ ਉਹ ਵਿਖਾਈਏ ਕਾਲੀ।
ਚਲੋ ਜਰਸੀ ਵਿਖਾ ਦਈਏ।
ਚੰਗੇ ਰਿਕਾਰਡ ਵਾਲੀ ਹੈ ਜਰਸੀ ਆ, ਤਰ੍ਹਾਂ ਫਾਰਮ ਵਾਲੀ ਆ।
ਹਾਂਜੀ, ਸ਼ੈੱਡ ਚੋਂ ਭਾਜੀ ਲਈ ਆ, ਆ ਟੈਗ ਵੀ ਪਿਆ ਜੇ।
ਆਪਾਂ ਦੇਖ ਸਕਦੇ ਟੈਗ ਵੀ ਇਹਦਾ ਨੌ ਨੰਬਰ ਦਾ ਟੈਗ ਜਿਹੜਾ ਪਿਆ ਜੀ ਇਹਦਾ।
ਹਾਂਜੀ, ਸਾਰਾ ਇਹਦੀ ਸਾਰੀ ਡੇਟ ਦੇ ਦਾਂਗੇ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਦੀ ਮਾਂ ਹੀ ਇਹਦੀ, ਸਾਰੀ ਦੇ ਦਾਂਗੇ ਭਾਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਦੁੱਧ ਚੌਦਾਂ ਕਿਲੋ ਹੋਊਗਾ, ਕੋਈ ਬਾਰਾਂ ਕਿਲੋ ਮੰਨ ਕੇ ਲੈ ਜੇ ਭਾਜੀ, ਜਿਹੜਾ ਤਿਆਰ ਜਿਹੜਾ ਦੋ ਟਾਈਮ ਚੋਲਣਾ।
ਤੇ ਦੁੱਧ ਇਹਦੇ ਕੋਲ ਹੁਣ ਜਿਹੜਾ ਤਿਆਰ ਮੌਕੇ ਤੇ? ਠੀਕ ਆ। ਇਹ ਆ ਵੀ ਇਹਦੇ ਅਗਲੇ ਥਣਾਂ 'ਚ ਦੁੱਧ ਘੱਟ ਆ।
ਹਾਂਜੀ ਹਾਂਜੀ, ਇਹਦੇ ਅਗਲੇ ਥਾਂ 'ਚ ਭਾਜੀ ਡੇਢ ਕੁ ਕਿਲੋ ਦੁੱਧ ਜੀ, ਗਾੜ ਘੱਟ ਜੇ ਭਾਜੀ ਇਹਦੀ।
ਅੱਛਾ, ਗਾੜ ਘੱਟ ਹੈ ਇਹਦੀ ਹਨਾ।
ਹਾਂਜੀ ਹਾਂਜੀ, ਚਿਹਰਾ ਵੇਖ ਲਓ ਇਹਦਾ।
ਤੇ ਬਾਕੀ ਇਹ ਚਿਹਰਾ ਦੇਖ ਸਕਦੇ ਜੀ। ਬਾਕੀ ਇਹੋ ਜਿਹੀ ਗਾਂ ਕਿਤੇ ਗਾਂ ਚੰਗਾ ਬੱਚਾ ਦੇ ਦੇ ਤੇ ਉਹ ਵੀ ਸਾਂਭਣ ਯੋਗ ਆ।
ਇਹ ਇਹਨੂੰ ਵੀਹ ਪੱਚੀ ਦਿਨ ਹੋ ਗਏ ਜੇ ਸੀਮਨ ਲੱਗਾ, ਸੈਕਸਰ ਲੱਗਾ ਜੀ, ਜਿੱਕ ਦਾ ਸੀਮਨ ਲੱਗਾ ਉਹਨਾਂ ਦੱਸਣ ਦੇ ਮੁਤਾਬਕ।
ਅੱਛਾ, ਜਿੱਕ ਦਾ ਜਿਹੜਾ ਵਾ ਟੀਕਾ ਇਹਨੂੰ ਭਰਿਆ ਵਾ ਤਰ੍ਹਾਂ ਗਾੜੀ ਖੋਲ ਦੋ।
ਹਾਂਜੀ ਲੱਗਾ ਜੀ ਭਾਜੀ। ਹਾਂਜੀ ਹਾਂਜੀ, ਖੋਲਦੀ ਬੱਚਾ ਵੀ ਇਹਦੇ ਮਗਰ ਹੈਗਾ ਸੈਕਸਰ ਦਾ ਭਾਜੀ।
ਬੱਚਾ ਹੈਗਾ ਹੁਣ?
ਹਾਂਜੀ, ਉਹ ਜੇ ਬੱਚਾ ਭਾਜੀ, ਉੱਚਾ ਜੇ ਪਰ ਬੱਚਾ ਭਾਜੀ
ਅੱਛਾ, ਆਹ ਵਾਲਾ ਬੱਚਾ ਜੀ। ਬੱਚਾ ਵੀ ਪੂਰੀ ਬਰੀਡ ਵਾਲਾ ਜੀ ਜਰਸੀ ਦਾ।
ਸੈਕਸਰ ਦੇ ਬੱਚਾ ਇਹਦੇ, ਪਰ ਉਹ ਆ ਬੱਚਾ ਗਿਆ ਤਾਂ ਨਾਲ ਦੇਤਾ
ਬੱਚਾ ਉਹਨਾਂ ਤਰ੍ਹਾਂ ਨਾਲ ਹੀ ਦੇਤਾ। ਆਹ ਦੇਖ ਸਕਦੇ ਫਾਰਮ ਵਾਲੀਆਂ ਗਾਂ, ਤੰਦਰੁਸਤੀ ਦਾ ਇੱਥੋਂ ਪਤਾ ਲੱਗਦਾ ਪਸ਼ੂ ਦੀ ਪੂਰੀ।
ਭਾਜੀ। ਖੁੱਲੀ ਆਈ ਪਿੱਛੋਂ ਵੈੜ। ਇਹ ਟੀਕਾ ਭਰਾਉਣ ਕਰਕੇ ਥੋੜੀ ਜਿਹੀ ਉਹਨਾਂ ਨੇ ਬੰਦ ਬੁੰਦ ਬੰਦ ਕੀਤਾ, ਤਾਂ ਕਰਕੇ ਦੁੱਧੋਂ ਕਰੀ ਤੋਂ ਸਤਾਰਾਂ ਅਠਾਰਾਂ ਕਿਲੋ ਵੈੜ ਥੱਲੇ। ਬਾਕੀ
ਆਹ ਦੇਖ ਸਕਦੇ ਥੱਲਿਓਂ ਚੰਗੀ ਆ ਤਰ੍ਹਾਂ। ਇਹ ਆ ਵੀ ਚਲੋ ਜਿਹੜੇ ਵੀਰ ਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਆ। ਤੇ ਥਾਣੇ ਤੇ ਦੇਖ ਸਕਦੇ।
ਜਿੰਨੇ ਭਾਜੀ ਬਰੀਡ ਤੇ ਕੰਮ ਕਰਨਾ, ਇਹ ਭਾਅ ਨਹੀਂ ਲੱਭਣਾ ਕਿਤੋਂ ਭਾਜੀ ਜਿੰਨੇ ਦੀ ਅੱਜ ਦੇ ਦੇਣੀ ਹੈ।
ਹਾਂਜੀ, ਜੰਮੀ ਪਲੀ ਆ ਪੂਰੀ ਤਰ੍ਹਾਂ।
ਜਿੰਨੇ ਤੇ ਬਰੀਡ ਤੇ ਕੰਮ ਕਰਨਾ, ਜਿਹਨੇ ਥੋੜੇ ਪੈਸੇ ਇਨਵੈਸਟ ਕਰਨੇ, ਉਹਦੇ ਵਾਸਤੇ ਬੜੀ ਵਧੀਆ।
ਹਾਂਜੀ, ਤੇ ਦੁੱਧ ਕਿੰਨਾ ਦੱਸਣ ਦੇ ਸੀ ਹੈਗਾ ਸੀ ਇਹਦੇ ਕੋਲ?
ਦੁੱਧ ਚੌਦਾਂ ਵਾਂ, ਕੋਈ ਬਾਰਾਂ ਨਾ ਸੌਦਾ ਕਰੇ ਮੇਰੇ ਨਾਲ।
ਠੀਕ ਆ। ਤੇ ਹੁਣ ਤੁਸੀਂ ਦੱਸਣ ਦੇ ਵੀ ਟੀਕਾ ਭਰਾਉਣ ਕਰਕੇ ਥੋੜਾ ਜਿਹਾ ਫਰਕ।
ਹਾਂਜੀ ਹਾਂਜੀ, ਟੀਕਾ ਭਰਾਉਣ ਕਰਕੇ ਉਹਨਾਂ ਨੇ ਵੰਡ ਵੁੰਡ ਬੰਦ ਕੀਤਾ, ਉਹਦੇ ਕਰਕੇ ਦੁੱਧੋਂ ਕੜੀ ਦੁੱਧ ਸੋਲਾਂ ਸਤਾਰਾਂ ਕਿਲੋ ਵੈੜ ਥੱਲੇ।
ਤੇ ਹੁਣ ਮੁੱਲ ਇਹਦਾ?
ਮੁੱਲ ਚਲੋ ਜੇ ਗਾੜ ਨਾ ਘੱਟ ਹੁੰਦੀ ਤੇ ਫੇਰ ਤੇ ਵੈੜ ਭਾਵੇਂ ਪੰਜਾਹ ਦੀ ਹੋਣੀ ਵੀ ਵੇਚ ਦਿੰਦੇ।
ਹਾਂਜੀ,
ਤੁਸੀਂ ਦੱਸੋ ਹੁਣ ਕਿੰਨੇ ਦੇ ਦੀ?
ਕਰ ਦਿਓ ਫਿਰ ਜਾਇਜ਼ ਜੀ,
ਤੀਹ ਹਜ਼ਾਰ ਦੇ ਦੀ ਭਾਜੀ।
ਪੰਜੀ ਹਜ਼ਾਰ ਦੀ ਦੇ ਦਿਓ।
ਦੇ ਦਾਂਗੇ ਭਾਜੀ, ਛੋਟ ਹੀ ਕਰਾਂਗੇ ਇਹਦੇ ਵਿੱਚ ਭਾਜੀ ਪੰਜੀ ਦੇ।
ਠੀਕ ਹੈ ਜੀ,
ਉਹ ਵੀਰ ਫੋਨ ਲਾਵੇ ਜਿਹਨੇ ਲੈਣੀ, ਬਾਕੀ ਵੈੜ ਵੇਖ ਕੇ ਤੇ ਫੇਰ ਫੋਨ ਲਾਵੇ, ਦੋ ਵਾਰੀ ਪਹਿਲਾਂ ਵੀਡੀਓ ਵੇਖੇ ਮੇਰਾ ਭਰਾ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ ਦਾ ਵੇ ਸੋਹਣੀ ਬੜੀ ਆ ਤਰ੍ਹਾਂ ਤੇ ਸੋਹਣੀ ਤੇ ਚਲੋ ਵੈੜ ਆ ਵੀ ਬੜੀ ਆ।
ਇਹਦੀ ਬਰੀਡ ਦਾ ਵੀ ਭਾਜੀ ਮੁੱਲ ਪੈਣਾ ਨਾਲ। ਹਾਂਜੀ। ਮੈਂ ਨਾ ਭਾਜੀ ਆਹ ਚੈੱਕ ਕਰੋ ਯਾਰ, ਸ਼ਹਿਰ ਜਿਹੜੀਆਂ ਲੱਭਦੀਆਂ ਨੇ, ਪਿਓਰ ਯਾਰ ਸ਼ਹਿਰ ਹੈ ਭਾਜੀ, ਕੋਈ ਕ੍ਰੋਸ ਨਾ ਮੰਨੇ।
ਹਾਂਜੀ
ਚੈੱਕ ਕਰੋ ਫੇਸ ਕੁਆਲਿਟੀ, ਕੱਦ ਕਾਠ ਵੇਖ ਲਓ।
ਹਾਂਜੀ। ਤੇ ਸੂਆ ਇਹਦਾ?
ਸੂਆ ਭਾਜੀ ਪਹਿਲਾਂ ਇਹਦੇ ਇਹ ਸੁੱਟ ਗਈ ਸਾਢੇ ਸੱਤਾਂ ਮਹੀਨੇ ਦੀ ਬੱਚ ਭਾਜੀ, ਫਲ ਸੁੱਟਤਾ ਇਹਨੇ।
ਅੱਛਾ, ਸਾ ਸਾਢੇ ਸੱਤਾਂ ਮਹੀਨਿਆਂ ਦਾ ਬੱਚਾ ਸੁੱਟਤਾ ਇਹਨੇ ਜਿਹੜਾ।
ਹਾਂਜੀ ਭਾਜੀ, ਇਹ ਦੁੱਧ ਹੁਣ ਕਰ ਗਈ ਆ ਚਾਰ ਕੇ ਕਿਲੋ ਭਾਜੀ।
ਠੀਕ। ਅੱਛਾ, ਚਾਰ ਲੀਟਰ ਦੁੱਧ ਹੁਣ ਜਿਹੜਾ ਕਰ ਗਈ ਆ।
ਹਾਂਜੀ ਭਾਜੀ। ਹਾਂਜੀ ਹਾਂਜੀ ਵੀਰ ਜੀ।
ਤੇ ਪਹਿਲਾ ਸੂਆ ਉਤਰਾ ਕਹਿੰਦੇ ਵੀ ਇਹਨੇ ਸੂਣਾ ਸੀ, ਹੁਣ ਆਹ ਦੇਖ ਸਕਦੇ ਜੇ ਉਤਰਾ ਉਹਨਾਂ ਕੀ ਬਣ ਕੇ ਤੇ ਸੂਪੀ ਆ।
ਇਹਦੇ ਭਾਜੀ ਬਸ ਸਿੱਧੀ ਸਿੱਧੀ ਹੁੰਦੀ ਬੈਠ।
ਇਹ ਆ ਵੀ ਇਹ ਕੋਈ ਵੱਛੀ ਸਮਝ ਕੇ ਖੜੇ ਵੀ ਹਾਂ ਜਿਹਨੇ ਗਾਂ ਤਿਆਰ ਕਰਨੀ ਆ। ਤੋਰੋ ਫਿਰ ਵੀਰ ਜੀ ਇੱਕ ਵਾਰੀ ਇਹਨਾਂ ਨੂੰ।
ਇੱਕੋ ਮਿੰਟ ਲਓ ਭਾਜੀ, ਬਾਕੀ ਵੇਖੋ ਭਾਜੀ ਇਧਰ ਬੈਠ ਥੋੜਾ ਝੱਬੂ ਦੀ ਔਲ ਕਰਦੀ ਆ।
ਆਹ ਦੇਖ ਸਕਦੇ ਜੀ। ਠੀਕ ਆ, ਕੱਦ ਕਾਠ 'ਚ ਇਹ ਵੀ ਚੰਗੀ ਆ ਪੂਰੀ।
ਹਾਂਜੀ, ਇਹ ਦੰਦਾਂ 'ਚ ਹੋਊ ਵੀ, ਦੰਦ ਫੜਾਉਣ ਥੋੜਾ ਜਿਹਾ ਕਰਦੀ ਭਾਜੀ। ਕੋਈ ਨਹੀਂ, ਕੋਈ ਆਊਗਾ ਭਰਾ ਕੋਈ ਚੈੱਕ ਕਰਾ ਦਾਂਗੇ।
ਠੀਕ ਹੈ,
ਬਾਕੀ ਵੈੜ ਚੈੱਕ ਕਰੋ।
ਬਾਕੀ ਕੱਦ ਕਾਠ ਰੰਗ ਰੂਪ ਦੀ ਚੰਗੀ ਆ। ਬਾਕੀ ਇਹੋ ਜਿਹੀ ਵੈੜ ਉਤਰਾ ਹੀ ਘਰੇ ਬੱਝੀ ਸੋਹਣੀ ਲੱਗਦੀ ਆ। ਜੇ ਦੋ ਵਾ ਦੋਵੇਂ ਆਪਣੀ ਆਪਣੀ ਜਗ੍ਹਾ ਸੋਹਣੀਆਂ, ਭਾਵੇਂ ਚਲੋ ਜਿਸ ਤਰ੍ਹਾਂ ਵੀ ਆ ਥੋੜੇ ਮੁੱਲ ਵਾਲੀਆਂ ਪਰ ਹੈ ਸੋਹਣੀਆਂ।
ਮੈਂ ਨਾ ਭਾਜੀ ਜੇ ਕਿਤੇ ਦਿਨਾਂ ਦੇ ਆਉਂਦੇ ਅੱਸੀ ਪਚਾਸੀ ਹਜ਼ਾਰ ਦੀ ਵੈੜ ਤਿਆਰ ਹੋਣੀ ਹੈ।
ਹਾਂਜੀ, ਤੇ ਇਹਦਾ ਫਿਰ ਮੁੱਲ?
ਮੁੱਲ ਤੇ ਚਲੋ ਹੁਣ ਜੋ ਹੋਣਾ ਹੋ ਗਿਆ, ਦੁੱਧ ਚਾਰ ਕਿਲੋ ਹੋਊਗਾ। ਬਾਕੀ ਇਹਦੀ ਬਰੀਡ ਦਾ ਭਾਜੀ ਮੁੱਲ ਪੈਣਾ।
ਹਾਂਜੀ,
ਦੀਦੀ ਪੰਜੀ ਹਜ਼ਾਰ ਦੀ ਭਾਜੀ।
ਨਹੀਂ ਪੰਜੀ ਤੇ ਫਿਰ ਥੋੜਾ ਜ਼ਿਆਦਾ ਹੋ ਜਾਣਾ ਜੀ।
ਕਿੰਨੇ ਦਈਏ
ਵੀਹ ਚ ਛੱਡੋ, ਕੀ ਛੱਡਦੇ ਜੀ,
ਤੁਸੀਂ ਦੱਸ ਦਿਓ ਭਾਜੀ।
ਆਪ ਹੀ ਛੱਡ ਦਿਓ,
ਸੋਲਾਂ ਹਜ਼ਾਰ ਦੀ ਭਾਜੀ ਵੈੜ ਦੇ ਦਾਂਗੇ ਜਿਹੜੀ ਦੇਣੀ।
ਪੰਦਰਾਂ ਹਜ਼ਾਰ ਦੀ ਦੇ ਦਿਓ।
ਪੰਦਰਾਂ ਹਜ਼ਾਰ ਦੀ ਭਾਜੀ ਵੈੜ ਦੇਵਾਂਗੇ, ਇਹਦੇ ਵਿੱਚ ਛੋਟ ਹੀ ਕਰਾਂਗੇ ਆਪਣੀ ਮਰਜ਼ੀ ਦੀ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਇਹਦਾ ਦੁੱਧ ਦਾ ਨਾ ਕੋਈ ਸਮਝ ਕੇ ਖੜੇ ਸਮਝ ਕੇ ਖੜੇ ਵੀ ਹਾਂ ਜਿਹਨੇ ਗਾਂ ਤਿਆਰ ਕਰਨੀ ਆ, ਵੱਛੀ ਕੋਈ ਸਮਝ ਕੇ ਖੜੇ ਹਨ।
ਹਾਂਜੀ, ਬਸ ਬਸ ਭਾਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।